ਬਾਬਾ ਜੀ, ਕੀ ਹੋਇਆ ਤੁਹਾਨੂੰ?
ਬਾਬਾ ਜੀ, ਸਰੀਰ ਸਾਥ ਛੱਡ ਗਿਆ।
ਸਰੀਰ ਸਾਥ ਛੱਡ ਗਿਆ। ਕਿੰਨੇ ਕਿੰਨੇ ਕੁ ਚਿਰ ਤੋਂ ਮੰਜੇ ਤੇ ਹੋ?
2-3 ਮਹੀਨੇ ਤੋਂ।
2-3 ਮਹੀਨਿਆਂ ਤੋਂ। ਜਿਹੜੇ ਗਰੁੱਪਾਂ ਦੇ ਨਾਲ ਤੁਸੀਂ ਜਾਂਦੇ ਸੀ ਗੱਤਕਾ ਖੇਡਣ, ਗਰੁੱਪ ਵਾਲੇ ਵੀਰ ਕੋਈ ਆਇਆ ਤੁਹਾਨੂੰ ਵੇਖਣ ਵਾਸਤੇ, ਪਤਾ ਲੈਣ ਆਇਆ ਤੁਹਾਡਾ? ਕੋਈ ਨਹੀਂ ਆਇਆ ਜੀ।
ਅਸੀਂ ਤੇ ਇਹੀ ਆਨੇ ਵੀ ਚੱਲ ਇਹਨਾਂ ਦੇ ਇਲਾਜ ਜੋਗੇ ਪੈਸੇ ਪਾਈ ਦੇ ਦੇਣ ਤੇ ਅਸੀਂ ਇਹਨਾਂ ਦੇ ਇਲਾਜ ਕਰਾ ਲਈਏ। ਮੇਰੇ ਬੱਚੇ ਛੋਟੇ ਛੋਟੇ ਆ, ਚੱਲ ਇਹਨਾਂ ਦਾ ਕੋਈ
ਘਰ ਦਾ ਗੁਜ਼ਾਰਾ ਨਹੀਂ ਹੋ ਰਿਹਾ।
ਹਾਂਜੀ।
ਰੋਟੀ ਪਾਣੀ ਦਾ ਹੁਣ ਕਿੱਦਾਂ ਸਰਦਾ? ਔਖਾ ਹੋ ਗਿਆ।
ਹਾਂਜੀ।
ਬਾਬਾ ਮੇਜਰ ਸਿੰਘ ਸੋਢੀ, ਹਾਂ, ਉਹਨਾਂ ਨਾਲ ਇਹ ਸਾਡਾ ਪ੍ਰਚਾਰਕ ਸੀ। ਵਾਹ। ਬਹੁਤ ਸੋਹਣਾ ਗੱਤਕੇ
ਕੋਈ ਨਹੀਂ, ਰੋਵੋ ਨਾ, ਵਾਹਿਗੁਰੂ ਭਲਾ ਕਰੇਗਾ। ਬਹੁਤ ਦਾਨੀ ਸੱਜਣ ਸਾਡੇ ਬੈਠੇ ਨੇ ਜਿਹੜੇ ਲੋਕਾਂ ਦੀ ਮਦਦ ਕਰਦੇ ਨੇ ਜੀ। ਹੁਣ ਕਿੰਨਾ ਕੁ ਖਰਚਾ ਖੁਰਚਾ ਮੰਗਦੇ ਡਾਕਟਰ?
ਡਾਕਟਰ ਇਹ ਆ ਵੀ ਜਿੱਥੇ ਦਾਖਲ ਕਰਾਉਣਾ, ਉਹ ਤੇ 30-40 ਹਜ਼ਾਰ ਰੁਪਇਆ ਲੱਗ ਜਾਂਦਾ ਇਹਨਾਂ ਦਾ 10 ਦਿਨਾਂ ਦਾ।
10 ਦਿਨਾਂ ਦਾ 30-40 ਹਜ਼ਾਰ ਰੁਪਇਆ ਲੱਗ ਜਾਂਦਾ।
ਹਾਂਜੀ।
ਦਾ ਬਹੁਤ ਵਧੀਆ ਖਿਡਾਰੀ ਸੀ ਇਹ।
ਹਾਂ, ਹਾਂ।
ਵੀਰ ਦੇ ਮੰਜੇ ਤੇ ਪੈਣ ਕਰਕੇ ਸ਼ੂਗਰ ਹੋ ਗਈ ਵਿਚਾਰੇ ਨੂੰ।
ਹਾਂ, ਹਾਂ।
ਬਹੁਤ ਮੰਦੀ ਹਾਲਤ ਹੋਈ ਹੈ ਜੀ ਇਹਨਾਂ ਦੀ। ਮੇਰਾ ਵੀਰ, ਇਹਨਾਂ ਦੀ ਮਦਦ ਕਰੋ। ਨਿੱਕੇ ਨਿੱਕੇ ਬੱਚੇ ਆ।
ਹਾਂ।
ਸਾਡੇ ਤੋਂ ਕਦੀ ਮੰਗ, ਇਹ ਲੱਗ ਬੰਨੇ ਮੰਗ ਕੇ ਗੁਆਂਢੀਆਂ ਤੋਂ ਫਿਰ ਰੋਟੀ ਖਾਂਦੇ ਜੀ।
ਤੇ ਬਾਬਾ ਮੇਜਰ ਸਿੰਘ ਹੋਣਾਂ ਨੂੰ ਪਤਾ ਇਸ ਗੱਲ ਦਾ ਵੀ ਬਿਮਾਰ ਹੈ ਬੰਦਾ?
ਪਤਾ, ਹਾਂਜੀ, ਉਹਨਾਂ ਨੂੰ।
ਪਤਾ ਉਹਨਾਂ ਨੂੰ?
ਹਾਂਜੀ।
ਉਹ ਵੀ ਨਹੀਂ ਆਏ ਪਤਾ ਲੈਣ?
ਕੋਈ ਨਹੀਂ ਆਇਆ।
ਕਿੰਨੇ ਕੁ ਲੋਕ ਤੁਹਾਡੇ ਗੱਤਕਾ ਦੇਖਦੇ ਹੁੰਦੇ ਸੀ ਕਦੇ?
ਉਹ ਸਾਰੇ ਮਹਾਰਾਜ, ਪੂਰੇ ਇੰਡੀਆ ਦਾ ਚੱਕਰ ਲਾਇਆ।
ਪੂਰੇ ਇੰਡੀਆ ਦਾ ਚੱਕਰ ਲਾਇਆ।
ਘਰ ਦਾ ਨਹੀਂ ਕਦੀ ਇਹਨਾਂ ਵੇਖਿਆ, ਇਹਨਾਂ ਹਰ ਵਕਤ ਗਰੀਬਾਂ ਦਾ ਹੀ ਵੇਖਣਾ ਸੀ ਉਹਨਾਂ ਦਾ ਸਰ ਜੀ।
ਗਰੀਬਾਂ ਲੋਕਾਂ ਵਾਸਤੇ ਖੜ ਜਾਂਦੇ ਸੀ ਜਿੱਥੇ ਖੜਦੇ।
ਆਟਾ, ਦਾਲ,
ਪਰ ਅੱਜ ਆਪ ਲਈ ਕੋਈ ਨਹੀਂ ਆ।
ਹਾਂ, ਅੱਜ ਆਪ ਮੁਸ਼ਕਲ ਦੇ ਵਿੱਚ ਕੋਈ ਨਹੀਂ ਆਇਆ।
ਕੋਈ ਨਹੀਂ ਆਇਆ।
ਤੁਹਾਡੇ ਚੇਲੇ ਕਿੰਨੇ ਕੁ ਨੇ ਜਿਨ੍ਹਾਂ ਨੂੰ ਗੱਤਕਾ ਤੁਸੀਂ ਸਿਖਾਇਆ?
ਮਹਾਰਾਜ, 300 ਤੋਂ ਵੱਧ ਆ।
300 ਤੋਂ ਵੱਧ ਤੁਹਾਡੇ ਚੇਲੇ ਨੇ ਤੇ ਕੋਈ ਨਹੀਂ ਆਇਆ ਅੱਜ ਤੁਹਾਨੂੰ ਵੇਖਣ।
8437792905।
ਦੁਬਾਰਾ ਬੋਲ ਦਿਓ।
8437792905।
ਤੇ ਇਹੋ ਹੀ ਕਮਾਈ ਦਾ ਸਾਧਨ ਹੀ ਤੁਹਾਡੇ ਕੋਲ, ਹੋਰ ਕੋਈ ਕਾਰੋਬਾਰ ਤੁਸੀਂ ਕੋਈ ਕੰਮ ਕਾਰ ਕਰਦੇ ਹੋ?
ਕੋਈ ਨਹੀਂ। ਨਹੀਂ, ਮੈਂ ਨਹੀਂ ਕੋਈ ਵੀ ਕਰਦੀ।
ਕੋਈ ਕੰਮ ਨਹੀਂ ਕਰਦੇ ਤੁਸੀਂ?
ਹਾਂਜੀ।
ਇਹ ਕਮਾ ਕੇ ਲਿਆਉਂਦੇ, ਤੁਸੀਂ ਖਾਂਦੇ ਹੋ?
ਹਾਂਜੀ, ਇਹਨਾਂ ਦਾ ਹੀ।
ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਰ ਸਿੱਖ ਨੌਜਵਾਨ ਨੇ ਸਮੇਂ-ਸਮੇਂ ਅਨੁਸਾਰ ਸਿੱਖੀ ਦੇ ਵਿੱਚ ਜਿੰਨਾ ਵੀ ਯੋਗਦਾਨ ਪਾ ਸਕਦਾ ਕੋਈ, ਪਾਉਣ ਦੀ ਕੋਸ਼ਿਸ਼ ਕਰਦਾ। ਇਸੇ ਤਰ੍ਹਾਂ ਇੱਕ ਐਸੇ ਨੌਜਵਾਨ ਦੀ ਕਹਾਣੀ ਅੱਜ ਤੁਹਾਡੇ ਵਾਸਤੇ ਲੈ ਕੇ ਆਏ ਹਾਂ, ਜਿਸ ਨੌਜਵਾਨ ਨੇ ਆਪਣੇ ਜੀਵਨ ਦੇ ਵਿੱਚ ਗੱਤਕੇ ਦੇ ਐਸੇ ਜੌਹਰ ਵਿਖਾਏ ਕਿ ਕਦੇ ਲੋਕ ਉਸ ਨੂੰ ਦੇਖਣ ਵਾਸਤੇ ਦੂਰੋਂ ਦੂਰੋਂ ਆਉਂਦੇ ਸਨ। ਇੰਡੀਅਨ ਟੈਲੀਵਿਜ਼ਨ ਦੇ ਪ੍ਰੋਗਰਾਮ ਦੇ ਵਿੱਚ ਵੀ ਇਸ ਨੌਜਵਾਨ ਨੇ ਚੀਕਾਂ ਕਢਾ ਛੱਡੀਆਂ, ਜਿਹੜੇ ਜੱਜਮੈਂਟ ਕਰਨ ਵਾਲੇ ਜੱਜ ਸਾਹਿਬਾਨ ਬੈਠੇ ਸੀ। ਇਸ ਨੌਜਵਾਨ ਨੇ ਸੈਂਕੜੇ ਹੀ ਨੌਜਵਾਨਾਂ ਨੂੰ ਗੱਤਕੇ ਦੇ ਪਲੇਅਰ ਬਣਾ ਦਿੱਤਾ। ਅੱਜ ਇਹ ਨੌਜਵਾਨ ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਿਹਾ ਹੈ। ਘਰ ਦੀਆਂ ਤਸਵੀਰਾਂ ਤੁਹਾਨੂੰ ਮੈਂ ਦਿਖਾ ਦੇਵਾਂ, ਤੁਸੀਂ ਦੇਖ ਸਕਦੇ ਹੋ ਕਿ ਬਹੁਤ ਹੀ ਗਰੀਬ ਪਰਿਵਾਰ ਦਾ ਇਹ ਵੀਰ ਘਰ ਦੀਆਂ ਛੱਤਾਂ ਜਿਹੜੀਆਂ ਉਹ ਬਹੁਤ ਪੁਰਾਣੀਆਂ ਨੇ, ਘਰ ਵੀ ਟੁੱਟਾ ਹੋਇਆ ਹੈ ਤੇ ਅੱਜ ਇਹ ਵੀਰ ਕਿਸੇ ਬਿਮਾਰੀ ਦੇ ਕਾਰਨ ਮੰਜੇ ਦੇ ਉੱਪਰ ਹੈ ਤੇ ਅੱਜ ਲੋੜ ਸੀ ਇਸ ਵੀਰ ਨੂੰ ਕਿ ਅੱਜ ਕੋਈ ਸਿੱਖ ਸੰਸਥਾਵਾਂ ਇਸ ਵੀਰ ਦੀ ਬਾਂਹ ਫੜਦੀਆਂ ਆ ਕੇ, ਕਿਉਂਕਿ ਸਾਡਾ ਜਿਹੜਾ ਸੱਭਿਆਚਾਰ ਸੀ ਨਾ ਗੱਤਕੇ ਦਾ, ਉਸ ਗੱਤਕੇ ਨੂੰ ਇਹਨਾਂ ਲੋਕਾਂ ਦੀ ਬਦੌਲਤ ਦੇਸ਼ਾਂ ਵਿਦੇਸ਼ਾਂ ਤੱਕ ਪਹੁੰਚਾਇਆ ਇਹਨਾਂ ਵੀਰਾਂ ਨੇ ਤੇ ਆਪਣੀ ਜੀਵਨ ਦੇ ਵਿੱਚ ਸੈਂਕੜੇ ਹੀ ਲੋਕਾਂ ਨੂੰ ਗੱਤਕੇ ਦਾ ਅਸਲੀ ਰੂਪ ਸਿਖਾ ਕੇ ਤੇ ਉਹਨਾਂ ਨੂੰ ਇਸ ਯੋਗ ਬਣਾਇਆ ਕਿ ਨਾਲੇ ਤਾਂ ਉਹ ਗੁਰੂ ਕੀ ਸਿੱਖੀ ਨੂੰ ਪ੍ਰਮੋਟ ਕਰ ਸਕਣ ਤੇ ਨਾਲੇ ਆਪਣਾ ਘਰ ਵੀ ਚਲਾ ਸਕਣ। ਗੱਤਕੇ ਤੋਂ ਹੀ ਇਸ ਵੀਰ ਦਾ ਘਰ ਚੱਲਦਾ ਸੀ, ਪਰ ਜਦੋਂ ਦਾ ਇਹ ਵੀਰ ਮੰਜੇ ਤੇ ਬਹਿ ਗਿਆ, ਉਸ ਦਿਨ ਤੋਂ ਘਰ ਦੇ ਵਿੱਚ ਗੁਜ਼ਾਰਾ ਕਰਨਾ ਵੀ ਜਿਹੜਾ ਉਹ ਔਖਾ ਹੋ ਗਿਆ। ਤੁਸੀਂ ਦੇਖ ਸਕਦੇ ਹੋ ਕਿ ਘਰ ਦੀਆਂ ਜਿਹੜੀਆਂ ਦੀਵਾਰਾਂ ਉਹ ਵੀ ਪਾਟੀਆਂ ਹੋਈਆਂ ਨੇ। ਆਪਾਂ ਵੀਰ ਦੇ ਨਾਲ ਗੱਲਬਾਤ ਵੀ ਕਰਾਵਾਂਗੇ ਔਰ ਉਹਨਾਂ ਤੋਂ ਜਾਣਨ ਦੀ ਕੋਸ਼ਿਸ਼ ਵੀ ਕਰਾਂਗੇ ਕਿ ਐਸਾ ਉਹਨਾਂ ਦੀ ਜ਼ਿੰਦਗੀ ਵਿੱਚ ਕੀ ਹੋਇਆ ਕਿ ਅੱਜ ਉਹ ਵੀਰ ਰੋਟੀ ਤੋਂ ਵੀ ਆਤਰ ਹੈ। ਤਿੰਨ ਬੱਚੇ ਨੇ ਵੀਰ ਦੇ ਤੇ ਉਹ ਵੀ ਅਜੇ ਕਮਾਉਣ ਯੋਗ ਨਹੀਂ ਗੇ, ਛੋਟੇ ਬੱਚੇ ਨੇ। ਤੇ ਆਪਾਂ ਪਰਿਵਾਰ ਦੇ ਨਾਲ ਗੱਲਬਾਤ ਕਰਦੇ ਹਾਂ। ਬਾਬਾ ਜੀ, ਕੀ ਹਾਲ ਚਾਲ ਜੀ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਬਾਬਾ ਜੀ, ਕੀ ਹੋਇਆ ਤੁਹਾਨੂੰ?
ਬਾਬਾ ਜੀ, ਸਰੀਰ ਸਾਥ ਛੱਡ ਗਿਆ।
ਸਰੀਰ ਸਾਥ ਛੱਡ ਗਿਆ। ਕਿੰਨੇ ਕੁ ਚਿਰ ਤੋਂ ਮੰਜੇ ਤੇ ਹੋ?
2-3 ਮਹੀਨੇ ਤੋਂ।
2-3 ਮਹੀਨਿਆਂ ਤੋਂ। ਜਿਹੜੇ ਗਰੁੱਪਾਂ ਦੇ ਨਾਲ ਤੁਸੀਂ ਜਾਂਦੇ ਸੀ ਗੱਤਕਾ ਖੇਡਣ, ਗਰੁੱਪ ਵਾਲੇ ਵੀਰ ਕੋਈ ਆਇਆ ਤੁਹਾਨੂੰ ਵੇਖਣ ਵਾਸਤੇ, ਪਤਾ ਲੈਣ ਆਇਆ ਤੁਹਾਡਾ? ਕੋਈ ਨਹੀਂ ਆਇਆ ਜੀ। ਕਿੰਨੇ ਕੁ ਲੋਕ ਤੁਹਾਡੇ ਗੱਤਕਾ ਦੇਖਦੇ ਹੁੰਦੇ ਸੀ ਕਦੇ?
ਉਹ ਸਾਰੇ ਮਹਾਰਾਜ, ਪੂਰੇ ਇੰਡੀਆ ਦਾ ਚੱਕਰ ਲਾਇਆ।
ਪੂਰੇ ਇੰਡੀਆ ਦਾ ਚੱਕਰ ਲਾਇਆ। ਤੇ ਤੁਹਾਡੇ ਚੇਲੇ ਕਿੰਨੇ ਕੁ ਨੇ ਜਿਨ੍ਹਾਂ ਨੂੰ ਗੱਤਕਾ ਤੁਸੀਂ ਸਿਖਾਇਆ?
ਮਹਾਰਾਜ, 300 ਤੋਂ ਵੱਧ ਆ।
300 ਤੋਂ ਵੱਧ ਤੁਹਾਡੇ ਚੇਲੇ ਨੇ ਤੇ ਕੋਈ ਨਹੀਂ ਆਇਆ ਅੱਜ ਤੁਹਾਨੂੰ ਵੇਖਣ। ਸੋ ਸੰਗਤ ਜੀ, ਵੀਰ ਇੰਨੇ ਸਮਰੱਥ ਵੀ ਨਹੀਂ ਹੈਗੇ ਕਿ ਆਪਣੀ ਗੱਲ ਜਿਹੜੀ ਉਹ ਰੱਖ ਸਕੇ। ਆਪਾਂ ਪਰਿਵਾਰ ਦੇ ਨਾਲ ਗੱਲਬਾਤ ਕਰਦੇ ਹਾਂ, ਮਾਤਾ ਜੀ ਤੋਂ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਤੇ ਜਾਣਦੇ ਹਾਂ ਪੂਰੀ ਇਹਨਾਂ ਤੋਂ ਕਹਾਣੀ। ਮਾਤਾ ਜੀ, ਵੀਰ ਜੀ ਨੂੰ ਕੀ ਹੋਇਆ ਸੀ ਪਹਿਲਾਂ, ਕਦੋਂ ਕੁ ਦੇ ਬਿਮਾਰ ਹੋਏ ਨੇ?
ਇਹਨਾਂ ਨੂੰ ਹੋ ਗਏ 7 ਸਾਲ ਹੋ ਗਏ ਤੇ 3 ਸਾਲ, ਹੁਣ 3 ਮਹੀਨੇ ਹੋ ਗਏ ਇਹਨਾਂ ਨੂੰ ਬਿਮਾਰ ਪਿਆਂ ਨੂੰ। ਤੇ ਇਹ ਆ ਵੀ ਹੁਣ ਇਹ ਵੀ ਚੱਲ ਅੱਗੇ 7 ਸਾਲ ਤੋਂ ਬਿਮਾਰ ਸੀ, ਉਦੋਂ ਆਪਦਾ ਥੋੜਾ ਬਹੁਤਾ ਇਹ ਕਰਦੇ ਸੀ ਤੇ ਘਰ ਦਾ ਚੱਲ ਸਰਕਲ ਚੱਲੀ ਜਾਂਦਾ ਸੀ। ਹੁਣ 3 ਮਹੀਨਿਆਂ ਤੋਂ ਕੁਛ ਜ਼ਿਆਦਾ ਹੀ ਹੋ ਗਏ ਆ।
3 ਮਹੀਨਿਆਂ ਤੋਂ ਜ਼ਿਆਦਾ?
ਹਾਂਜੀ।
ਅੱਛਾ, ਕਿੰਨੇ ਕੁ ਪੈਸੇ ਪੂਸੇ ਹੁਣ ਤੱਕ ਲਾ ਚੁੱਕੇ ਹੋ ਤੇ ਡਾਕਟਰ ਕਿੰਨੇ ਕੁ ਪੈਸੇ ਹੋਰ ਮੰਗਦਾ?
ਪੈਸੇ ਇਹ ਆ ਵੀ 30-40 ਹਜ਼ਾਰ ਰੁਪਈਆ ਅਸੀਂ ਲਾ ਆਏ ਆ।
ਲਾ ਆਏ।
ਤੇ ਹੁਣ ਸਾਡੀ ਨਹੀਂ ਸੀ ਵਾਹ, ਹੁਣ ਵੀ ਆਂਦੇ ਐਡਮਿਟ ਕਰਾਉਣ ਨੂੰ, ਪਰ ਹੁਣ ਸਾਥੋਂ ਨਹੀਂ।
ਪੈਸੇ ਨਹੀਂ ਹੈਗੇ ਘਰ ਵਿੱਚ। ਤੇ ਪਰਿਵਾਰ ਦੇ ਵਿੱਚ ਕੌਣ ਕੌਣ ਹੈ ਤੁਹਾਡੇ?
ਮੇਰੇ ਦੋ ਬੇਟੇ ਆ ਤੇ ਇੱਕ ਬੇਟੀ।
ਦੋ ਬੇਟੇ, ਇੱਕ ਬੇਟੀ ਹੈ। ਹਾਂਜੀ। ਤੇ ਉਹਨਾਂ ਦੀ ਉਮਰ ਕਿੰਨੀ ਕਿੰਨੀ?
ਬੇਟੀ ਹੈਗੀ ਆ, 17 ਕੁ ਸਾਲਾਂ ਦੀ ਆ। ਹਾਂ। ਬੇਟਾ 16 ਦਾ ਵਾ।
ਤੇ ਇਹਨਾਂ ਦੇ ਕੋਈ ਮਾਤਾ ਪਿਤਾ ਜਾਂ ਤੁਹਾਡੇ ਜਾਨੀ ਸੱਸ ਸਹੁਰਾ?
ਕੋਈ ਨਹੀਂ ਹੈਗਾ।
ਕੋਈ ਨਹੀਂ ਹੈਗਾ। ਤੇ ਵੀਰ ਕੱਲਾ ਕੱਲਾ ਹੀ ਆ?
ਹਾਂਜੀ।
ਭਰਾ ਭਰੂ ਵੀ ਕੋਈ ਨਹੀਂ ਹੈਗਾ?
ਕੋਈ ਨਹੀਂ ਹੈਗਾ।
ਕੱਲਾ ਹੀ ਆ।
ਹਾਂਜੀ।
ਕਿੰਨੇ ਕੁ ਦੂਰ ਦੂਰ ਤੱਕ ਜਾਂਦੇ ਹੁੰਦੇ ਸੀ ਗੱਤਕਾ ਖੇਡਣੇ?
ਇਹ ਪੂਰਾ ਹੀ ਇੰਡੀਆ ਹੀ ਘੁੰਮੇ ਆ ਕੇ।
ਅੱਛਾ, ਅੱਛਾ।
ਹਾਂਜੀ, ਫਿਰ ਤੇ ਯੂਪੀ ਵਗੈਰਾ ਸਾਰੇ ਇੱਧਰ ਘੁੰਮੇ ਆ। ਹਾਂ। ਹਾਂਜੀ।
ਟੈਲੀਵਿਜ਼ਨ ਦੇ ਪ੍ਰੋਗਰਾਮਾਂ 'ਚ ਵੀ ਤੁਸੀਂ ਦੱਸਣ ਡਏ ਸੀ?
ਟੈਲੀਵਿਜ਼ਨ ਤੇ ਵੀ, ਫੋਨਾਂ, ਸੋਨੀ ਟੀਵੀ ਚੈਨਲ ਤੇ ਵੀ।
ਅੱਛਾ, ਅੱਛਾ।
ਹਾਂਜੀ।
ਤੇ ਉੱਥੋਂ ਫਿਰ ਇਨਾਮ ਕਨਾਮ ਵੀ ਮਿਲਦੇ ਹੋਣਗੇ?
ਹਾਂਜੀ, ਇਨਾਮ ਵੀ ਮਿਲਦੇ ਰਹੇ ਆ। ਚਲੋ, ਜੋ ਇਹਨਾਂ ਦੀ ਸੇਵਾ ਹੋਈ, ਉਹ ਵੀ ਮਿਲਦੀ ਰਹੀ ਆ।
ਅੱਛਾ, ਅੱਛਾ। ਉਹਦੇ ਨਾਲ ਘਰ ਚੱਲਦਾ ਸੀ?
ਹਾਂਜੀ, ਉਹਦੇ ਨਾਲ
ਅੱਛਾ, ਜਦੋਂ ਦੇ ਮੰਜੇ ਤੇ ਬੈਠੇ, ਤੁਸੀਂ ਇਹਨਾਂ ਦੇ ਗਰੁੱਪ ਵਾਲਿਆਂ ਨੂੰ ਜਾਂ ਹੋਰ ਕਿਸੇ ਨੂੰ ਆਖਿਆ ਜਾ ਕੇ ਵੀ ਭਾਈ ਸਾਡਾ ਬੰਦਾ ਜਿਹੜਾ ਢਿੱਲਾ, ਉਹਦੀ ਕੋਈ ਮਦਦ ਕਰੋ?
ਨਹੀਂ, ਅਸੀਂ ਕਿਹਾ ਨਹੀਂ ਕਿਸੇ ਨੂੰ।
ਕਿਸੇ ਨੂੰ ਪਤਾ ਉਸ ਤਰ੍ਹਾਂ ਵੀ ਇਹ ਬਿਮਾਰ ਆ?
ਹਾਂਜੀ, ਉਸ ਤਰ੍ਹਾਂ ਪਤਾ ਹੈ ਸਾਰਿਆਂ ਨੂੰ ਵੀ, ਮਤਲਬ, ਹਾਂਜੀ, ਉਸ ਤਰ੍ਹਾਂ ਪਤਾ ਸਾਰਿਆਂ ਨੂੰ ਕਿ ਮਤਲਬ ਨਹੀਂ, ਇਹ ਠੀਕ ਨਹੀਂ ਗੇ।
ਪਤਾ। ਅੱਛਾ, ਅੱਛਾ।
ਹਾਂਜੀ।
ਤੇ ਕੋਈ ਪਤਾ ਲੈਣ ਵੀ ਨਹੀਂ ਆਇਆ ਬਾਅਦ 'ਚ?
ਕੋਈ ਨਹੀਂ ਅਜੇ ਤੱਕ ਆਇਆ।
ਹੁਣ ਫਿਰ ਘਰ ਦਾ ਗੁਜ਼ਾਰਾ ਕਿੱਦਾਂ ਚੱਲਦਾ? ਤੁਸੀਂ ਕਹਿ ਰਹੇ ਕਿ ਵੀਰ ਹੀ ਜੋ ਕਮਾਉਂਦਾ ਸੀ, ਉਹਦੇ ਨਾਲ ਹੀ ਘਰ ਦਾ ਗੁਜ਼ਾਰਾ ਚੱਲਦਾ ਹੈ।
ਹੁਣ ਘਰ ਦਾ ਗੁਜ਼ਾਰਾ ਇਹ ਆ ਵੀ ਕੁਛ ਆ ਭੈਣ ਭਰਾਵਾਂ ਕੋਲ ਲੈ ਲੂ ਆਈਦਾ ਥੋੜਾ ਬਹੁਤਾ।
ਕੋਈ ਨਹੀਂ, ਰੋਵੋ ਨਾ, ਵਾਹਿਗੁਰੂ ਭਲਾ ਕਰੇਗਾ। ਬਹੁਤ ਦਾਨੀ ਸੱਜਣ ਸਾਡੇ ਬੈਠੇ ਨੇ ਜਿਹੜੇ ਲੋਕਾਂ ਦੀ ਮਦਦ ਕਰਦੇ ਨੇ।
ਗਰੀਬ ਬੰਦੇ ਆ।
ਜੀ, ਹੁਣ ਕਿੰਨਾ ਕੁ ਖਰਚਾ ਖੁਰਚਾ ਮੰਗਦੇ ਡਾਕਟਰ?
ਡਾਕਟਰ ਇਹ ਆ ਵੀ ਜਿੱਥੇ ਦਾਖਲ ਕਰਾਉਣਾ, ਉੱਥੇ 30-40 ਹਜ਼ਾਰ ਰੁਪਇਆ ਲੱਗ ਜਾਂਦਾ ਇਹਨਾਂ ਦਾ 10 ਦਿਨਾਂ ਦਾ।
10 ਦਿਨਾਂ ਦਾ 30-40 ਹਜ਼ਾਰ ਰੁਪਇਆ ਲੱਗ ਜਾਂਦਾ।
ਹਾਂਜੀ।
ਤੇ ਹੁਣ ਤੁਸੀਂ ਦਾਨੀ ਸੱਜਣਾਂ ਨੂੰ ਜਾਂ NRI ਵੀਰਾਂ ਨੂੰ ਜਾਂ ਸਿੱਖ ਸੰਸਥਾ ਨੂੰ ਕੋਈ ਅਪੀਲ ਕਰਨੀ ਚਾਹੋਗੇ?
ਅਸੀਂ ਤੇ ਇਹੀ ਆਹਨੇ ਵੀ ਚੱਲ ਇਹਨਾਂ ਦੇ ਇਲਾਜ ਜੋਗੇ ਪੈਸੇ ਪਾਈ ਦੇ ਦੇਣ ਤੇ ਅਸੀਂ ਇਹਨਾਂ ਦੇ ਇਲਾਜ ਕਰਾ ਲਈਏ। ਮੇਰੇ ਬੱਚੇ ਛੋਟੇ ਛੋਟੇ ਆ, ਚੱਲ ਇਹਨਾਂ ਦਾ ਕੋਈ।
ਘਰ ਦਾ ਗੁਜ਼ਾਰਾ ਨਹੀਂ ਹੋ ਰਿਹਾ।
ਹਾਂਜੀ।
ਰੋਟੀ ਪਾਣੀ ਦਾ ਹੁਣ ਕਿੱਦਾਂ ਸਰਦਾ? ਔਖਾ ਹੋ ਗਿਆ।
ਹਾਂਜੀ।
ਤੇ ਇਹੋ ਹੀ ਕਮਾਈ ਦਾ ਸਾਧਨ ਹੀ ਤੁਹਾਡੇ ਕੋਲ, ਹੋਰ ਕੋਈ ਕਾਰੋਬਾਰ ਤੁਸੀਂ ਕੋਈ ਕੰਮ ਕਾਰ ਕਰਦੇ ਹੋ?
ਕੋਈ ਨਹੀਂ। ਨਹੀਂ, ਮੈਂ ਨਹੀਂ ਕੋਈ ਵੀ ਕਰਦੀ।
ਕੋਈ ਕੰਮ ਨਹੀਂ ਕਰਦੇ ਤੁਸੀਂ?
ਹਾਂਜੀ।
ਇਹ ਕਮਾ ਕੇ ਲਿਆਉਂਦੇ, ਤੁਸੀਂ ਖਾਂਦੇ ਹੋ?
ਹਾਂਜੀ, ਇਹਨਾਂ ਦੇ ਹੀ।
ਜੀ। ਸੋ ਸੰਗਤ ਜੀ, ਘਰ ਦੇ ਵਿੱਚ ਬਹੁਤ ਮੁਸ਼ਕਲਾਂ ਨੇ। ਕਦੀ ਇਸ ਵੀਰ ਦੀ ਤੂਤੀ ਬੋਲਦੀ ਸੀ ਲੋਕ। ਵੀਰ ਜੀ, ਲਾਗੇ ਆ ਜਾਓ। ਆ ਵੀਰ ਜੀ, ਤੁਸੀਂ ਗਵਾਂਢੀ ਹੋ ਇਹਨਾਂ ਦੇ ਵੀਰ ਜੀ?
ਹਾਂਜੀ ਵੀਰ ਜੀ।
ਕੀ ਕਹਿਣਾ ਚਾਹੁੰਦੇ ਹੋ ਵੀਰ ਵਾਸਤੇ?
ਵੀਰ ਜੀ, ਇਹਨਾਂ ਦੀ ਨਾ ਬਹੁਤ ਵਧੀਆ ਹੈੱਡ ਗ੍ਰੰਥੀ ਸੀ ਆਪਣਾ, ਹੈੱਡ ਗ੍ਰੰਥੀ ਕਰਦਾ, ਪ੍ਰਚਾਰਕ ਸੀ।
ਪ੍ਰਚਾਰਕ ਸੀ।
ਹਾਂ, ਬਹੁਤ ਵਧੀਆ ਭਾਸ਼ਣ ਦਿੰਦਾ ਸੀ ਇੱਥੇ ਵਧੀਆ। ਹਾਂ। ਬਾਬਾ ਮੇਜਰ ਸਿੰਘ ਸੋਢੀ, ਹਾਂ। ਬਾਬਾ ਮੇਜਰ ਸਿੰਘ ਸੋਢੀ, ਹਾਂ, ਉਹਨਾਂ ਨਾਲ ਇਹ ਹੈੱਡ ਪ੍ਰਚਾਰਕ ਸੀ। ਵਾਹ। ਬਹੁਤ ਸੋਹਣਾ ਗੱਤਕੇ ਦਾ ਬਹੁਤ ਵਧੀਆ ਖਿਡਾਰੀ ਸੀ ਇਹ। ਹਾਂ, ਹਾਂ। ਤੇ ਵੀਰ ਦੇ ਮੰਜੇ ਤੇ ਪੈਣ ਕਰਕੇ ਸ਼ੂਗਰ ਹੋ ਗਈ ਵਿਚਾਰੇ ਨੂੰ।
ਹਾਂ, ਹਾਂ।
ਬਹੁਤ ਮੰਦੀ ਹਾਲਤ ਹੋਈ ਹੈ ਜੀ ਇਹਨਾਂ ਦੀ। ਮੇਰਾ ਵੀਰ, ਇਹਨਾਂ ਦੀ ਮਦਦ ਕਰੋ। ਨਿੱਕੇ ਨਿੱਕੇ ਬੱਚੇ ਆ। ਹਾਂ। ਸਾਡੇ ਤੋਂ ਕਦੀ ਮੰਗ, ਇਹ ਲਾਗ ਬੰਨੇ ਮੰਗ ਕੇ ਗੁਆਂਢੀਆਂ ਤੋਂ ਫਿਰ ਰੋਟੀ ਖਾਂਦੇ ਆ।
ਤੇ ਬਾਬਾ ਮੇਜਰ ਹੋਣਾਂ ਨੂੰ ਪਤਾ ਇਸ ਗੱਲ ਦਾ ਵੀ ਬਿਮਾਰ ਹੈ ਬੰਦਾ?
ਪਤਾ, ਹਾਂਜੀ, ਉਹਨਾਂ ਨੂੰ।
ਪਤਾ ਉਹਨਾਂ ਨੂੰ?
ਹਾਂਜੀ।
ਉਹ ਵੀ ਨਹੀਂ ਆਏ ਪਤਾ ਲੈਣ?
ਕੋਈ ਨਹੀਂ ਆਇਆ।
ਕੋਈ ਵੀ ਨਹੀਂ ਆਇਆ।
ਹਾਂ, ਮਾੜੇ ਟਾਈਮ ਤੇ ਤੁਹਾਨੂੰ ਪਤਾ ਕੌਣ ਲਾਗੇ ਲੱਗਦਾ। ਇੱਥੇ ਬਹੁਤ ਪਹਿਲਾਂ ਆਉਂਦੇ ਹੁੰਦੇ ਵੀਰ ਜੀ ਕੋਲ।
ਜੀ, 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 ਪਹਿਲਾਂ ਆਉਂਦੇ ਹੁੰਦੇ ਸੀ।
ਬਹੁਤ, ਹਾਂਜੀ, ਆਉਂਦੇ ਹੁੰਦੇ ਸੀ।
ਤੇ ਬਹੁਤ ਜੁਝਾਰੂ ਬੰਦਾ ਸੀ, ਹਰ ਵਾਸਤੇ ਖੜਦਾ ਸੀ।
ਹਾਂਜੀ, ਮੰਜੇ ਤੇ ਲੰਮੇ ਪੈ ਗਿਆ ਬਸ, ਉਦੋਂ ਦਾ ਹੀ ਇਹ।
ਬਥੇਰੀ ਲੋਕਾਂ ਦੀ ਕਰਦੇ ਸੀ।
ਇੱਕ ਮਿੰਟ, ਹਾਂਜੀ।
ਮਦਦ ਵੀ ਬਥੇਰੀ ਕਰਦੇ ਸੀ, ਘਰ ਦਾ ਨਹੀਂ ਕਦੀ ਇਹਨਾਂ ਵੇਖਿਆ, ਇਹਨਾਂ ਹਰ ਵਕਤ ਗਰੀਬਾਂ ਦਾ ਹੀ ਵੇਖਣਾ ਸੀ ਉਹਨਾਂ ਦਾ ਸਰ ਜੀ।
ਗਰੀਬਾਂ ਲੋਕਾਂ ਵਾਸਤੇ ਖੜ ਜਾਂਦੇ ਸੀ ਜਿੱਥੇ ਖੜਦੇ ਸੀ।
ਆਟਾ, ਦਾਲ
ਪਰ ਅੱਜ ਆਪ ਲਈ ਕੋਈ ਨਹੀਂ ਆ।
ਅੱਜ ਆਪ ਮੁਸ਼ਕਲ ਦੇ ਵਿੱਚ, ਕੋਈ ਨਹੀਂ ਆਇਆ।
ਕੋਈ ਨਹੀਂ ਆਇਆ।
ਸੋ ਦੋਸਤੋ, ਇਹ ਇੱਕ ਬਹੁਤ ਜੁਝਾਰੂ ਬੰਦਾ ਸੀਗਾ, ਜਿੱਥੇ ਵੀ ਕਿਸੇ ਗਰੀਬ ਦੇ ਨਾਲ ਧੱਕਾ ਹੁੰਦਾ ਸੀ ਤੇ ਉੱਥੇ ਜਾ ਕੇ ਖੜ੍ਹ ਜਾਂਦੇ ਸੀ। ਪਿੱਛੇ ਦਸ਼ਮੇਸ਼ ਤਰਨਾ ਦਲ ਬਾਬਾ ਮੇਜਰ ਸਿੰਘ ਜੀ ਸੋਢੀ ਸਾਹਿਬ, ਉਹਨਾਂ ਦਾ ਵੀ ਬਹੁਤ ਵੱਡਾ ਯੋਗਦਾਨ ਸੀ ਇਹਨਾਂ ਦੇ ਸਾਥ ਦੇਣ ਤੇ। ਪਰ ਹੁਣ ਸ਼ਾਇਦ ਜਾਂ ਤਾਂ ਉਹਨਾਂ ਨੂੰ ਪਤਾ ਨਹੀਂਗਾ ਕਿ ਬੰਦਾ ਬਹੁਤ ਢਿੱਲਾ ਸਾਡਾ, ਉਹ ਵੀ ਨਹੀਂ ਪਹੁੰਚੇ ਤੇ ਗੱਤਕੇ ਵਾਲਾ ਗਰੁੱਪ ਜਿਹੜਾ ਉਹ ਵੀ ਕੋਈ ਨਹੀਂ ਪਹੁੰਚਿਆ। ਸੋ ਅਸੀਂ ਵੀ ਆਪਣੇ ਵੱਲੋਂ ਅਪੀਲ ਕਰਾਂਗੇ ਕਿ ਵੀਰ ਦੇ ਬੱਚੇ ਬਹੁਤ ਛੋਟੇ ਨੇ, ਕਮਾਉਣ ਯੋਗ ਨਹੀਂ ਗੇ। ਕਦੀ ਇਸ ਵੀਰ ਨੇ ਆਪਣੇ ਗੱਤਕੇ ਦੇ ਜੌਹਰਾਂ ਦੇ ਨਾਲ ਬੜੇ ਬੜੇ ਪਲੇਅਰਾਂ ਨੂੰ ਧੂਲ ਚਟਾਈ ਤੇ ਟੈਲੀਵਿਜ਼ਨ ਦੇ ਉੱਪਰ ਜਾ ਕੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਸਿੱਖੀ ਦਾ ਪ੍ਰਚਾਰ ਕੀਤਾ। ਵੈਸੇ ਵੀ ਇਹ ਵੀਰ ਜਦੋਂ ਵੀ ਕਿਸੇ ਗਰੀਬ ਦੇ ਨਾਲ ਕਿਤੇ ਧੱਕਾ ਹੁੰਦਾ ਸੀਗਾ ਤੇ ਬਹੁਤ ਸਾਰੀਆਂ ਵੀਡੀਓ ਸੋਸ਼ਲ ਮੀਡੀਆ ਤੇ ਇਹਨਾਂ ਦੀਆਂ ਚੱਲਦੀਆਂ ਹੁੰਦੀਆਂ ਸੀ ਕਿ ਹਰ ਜਗ੍ਹਾ ਤੇ ਖੜ੍ਹ ਜਾਂਦੇ ਸੀ। ਪਰ ਅੱਜ ਇਹ ਵੀਰ ਚੱਲਣ ਫਿਰਨ ਤੋਂ ਵੀ ਆਤਰ ਹੈ, ਜ਼ਿੰਦਗੀ ਮੌਤ ਦੀ ਲੜਾਈ ਲੜ ਰਿਹਾ ਤੇ ਕੋਈ ਵੀ ਸਿੱਖ ਸੰਸਥਾ ਜਾਂ ਕੋਈ ਗੱਤਕੇ ਵਾਲਾ ਵੀਰ, ਇਹਨਾਂ ਦੇ ਜਿਹੜੇ ਆਪਦੇ ਚੇਲੇ ਨੇ, ਉਹ ਵੀ ਨਹੀਂ ਕੋਈ ਪਹੁੰਚਿਆ ਪਤਾ ਲੈਣ ਵਾਸਤੇ। ਸੋ ਅਸੀਂ ਅਪੀਲ ਕਰਾਂਗੇ ਆਪਣੇ ਚੈਨਲ ਵੱਲੋਂ ਕਿ ਯਾਰ ਇਸ ਵੀਰ ਨੂੰ ਇੱਕ ਵਾਰੀ ਆ ਕੇ ਪਤਾ ਤਾਂ ਲਓ, ਇਹਨੂੰ ਜੇ ਦਾਖਲ ਕਰਾਉਣ ਦੀ ਲੋੜ ਹੈ, ਅਸੀਂ ਕੀ ਨਹੀਂ ਕਰ ਸਕਦੇ। ਸਾਡੇ ਕੋਲ ਸਿੱਖ ਸੰਸਥਾਵਾਂ ਨੇ, NRI ਸਾਡੇ ਭਰਾ ਨੇ, ਬਹੁਤ ਸਾਰੇ ਲੋਕ ਜਿਹੜੇ ਨਾਲ ਖੜ੍ਹਦੇ ਨੇ। ਇੱਕ ਆਪਾਂ ਇਹਨਾਂ ਤੋਂ ਮੋਬਾਈਲ ਨੰਬਰ ਲੈ ਲਈਏ। ਭੈਣ ਜੀ, ਮੋਬਾਈਲ ਨੰਬਰ ਹੈਗਾ ਤੁਹਾਡੇ ਕੋਲ? ਮਾੜਾ ਜਿਹਾ ਮੋਬਾਈਲ ਨੰਬਰ ਬੋਲ ਦਿਓ ਆਪਣਾ, ਹੈਂ।
ਮਾਨਸ ਨੂੰ ਬੱਚੇ ਦਿੰਦੇ।
ਅੱਛਾ, ਚਲੋ ਆਪਾਂ ਬੱਚਿਆਂ ਕੋਲੋਂ ਮੋਬਾਈਲ ਨੰਬਰ ਜਾਣਦੇ। ਬੇਟਾ ਉਰੇ ਆ। ਸਟਾਪ। ਸੋ ਇਹ ਵੀਰ ਗੋਲਡੀ ਦਾ ਬੇਟਾ ਹੈ। ਬੇਟਾ, ਕਿਹੜੀ ਕਲਾਸ 'ਚ ਪੜ੍ਹਦੇ ਹੋ?
ਮੈਂ ਪਲੱਸ 1 ਚ।
ਪਲੱਸ 1 ਚ ਪੜ੍ਹਦੇ ਹੋ?
ਹਾਂਜੀ।
ਤੇ ਤੁਸੀਂ ਵੀ ਗੱਤਕਾ ਸਿੱਖਦੇ ਹੋ?
ਹਾਂਜੀ, ਮੈਂ ਵੀ ਸਿੱਖਦਾ।
ਤੁਸੀਂ ਵੀ ਸਿੱਖਦੇ?
ਹਾਂਜੀ।
ਤੇ ਅੱਜ ਡੈਡੀ ਮੰਜੇ ਤੇ ਆ, ਕੋਈ ਕਹਿਣਾ ਚਾਹੋਗੇ ਸਿੱਖ ਸੰਸਥਾਵਾਂ ਨੂੰ?
ਮੈਂ ਤੇ ਇਹੋ ਕਹਿਣਾ ਚਾਹੁੰਦਾ ਵਾਂ ਕਿ ਸਾਡੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ।
ਅੱਛਾ ਅੱਛਾ, ਮੋਬਾਈਲ ਨੰਬਰ ਹੈਗਾ ਤੁਹਾਡੇ ਕੋਲ?
ਨਹੀਂ, ਮੇਰੇ ਕੋਲ ਨਹੀਂ, ਪਾਪਾ ਦਾ ਹੀ ਹੈ।
ਉਹੀ ਜਿਹੜਾ ਨੰਬਰ ਯਾਦ ਹੈ ਘਰ ਦੇ ਵਿੱਚ ਜਿਹੜਾ, ਉਹ ਮੋਬਾਈਲ ਨੰਬਰ ਬੋਲ ਦਿਓ।
8437792905।
ਦੁਬਾਰਾ ਬੋਲ ਦਿਓ।
8437792905।
ਸੋ ਧੰਨਵਾਦ ਸਾਡੇ ਨਾਲ ਗੱਲਬਾਤ ਕਰਨ ਲਈ। ਸੋ ਵੀਰ ਜੀ, ਇਹ ਬੱਚਾ ਇਹ ਵੀਰ ਦਾ, ਤੇ ਇਹ ਵੀ ਕਮਾਉਣ ਯੋਗ ਨਹੀਂ ਹੈਗਾ, ਬਹੁਤ ਛੋਟੇ ਨੇ ਬੱਚੇ, ਅਜੇ ਪੜ੍ਹ ਰਿਹਾ ਪਲੱਸ 1 ਦੇ ਵਿੱਚ। ਤੇ ਵੇਖੋ, ਪਿਛਲੇ ਦਿਨੀਂ ਇੱਕ ਚਾਹ ਵਾਲੀ ਕੁੜੀ ਕਿੰਨੀ ਤੁਸਾਂ ਵਾਇਰਲ ਕੀਤੀ, ਉਹਨੇ ਝੂਠ ਵੀ ਮਾਰਿਆ ਤੇ ਫਿਰ ਵੀ ਅਸੀਂ ਉਹਨਾਂ ਦੀ ਮਦਦ ਕੀਤੀ। ਪਰ ਇਹਦੇ ਵਿੱਚ ਕੋਈ ਵੀ ਝੂਠ ਵਾਲੀ ਗੱਲ ਨਹੀਂ, ਤੁਸੀਂ ਖੁਦ ਆ ਕੇ ਇਸ ਪਿੰਡ ਦੇ ਵਿੱਚ ਵਿਜ਼ਿਟ ਕਰੋ। ਇਹ ਪਿੰਡ ਹੈਗਾ ਜੀ ਪਲਾਸੌਰ, ਪਲਾਸੌਰ ਪਿੰਡ ਹੈ, ਜ਼ਿਲ੍ਹਾ ਤਰਨਤਾਰਨ ਦਾ ਪਿੰਡ ਹੈ। ਤਰਨਤਾਰਨ ਤੋਂ ਸਿਰਫ 3, 3.5 ਕਿਲੋਮੀਟਰ ਦੀ ਦੂਰੀ ਤੇ ਇਹ ਪਿੰਡ ਵਸਿਆ ਹੋਇਆ ਹੈ। ਤੇ ਵੀਰ ਗੋਲਡੀ ਬਹੁਤ ਮਸ਼ਹੂਰ ਹੈ, ਵੀਰ ਗੋਲਡੀ ਗੱਤਕੇ ਵਾਲਾ, ਪਲਾਸੌਰ ਵਾਲਾ, ਦਸ਼ਮੇਸ਼ ਤਰਨਾ ਦਲ ਦੇ ਨਾਲ ਇਹਨਾਂ ਦਾ ਸਬੰਧ ਹੈ। ਤੇ ਅੱਜ ਇਹ ਵੀਰ ਆਪਣੇ ਰੋਜ਼ੀ ਰੋਟੀ ਤੋਂ ਵੀ ਤੰਗ ਹੈ, ਇਲਾਜ ਤੋਂ ਵੀ ਤੰਗ ਹੈ। ਸਿੱਖ ਸੰਸਥਾ ਨੂੰ ਅਸੀਂ ਬੇਨਤੀ ਕਰਾਂਗੇ ਕਿ ਇੱਕ ਵਾਰੀ ਇਹਨਾਂ ਦੇ ਘਰ ਜ਼ਰੂਰ ਪਹੁੰਚੋ ਤੇ ਇਹਨਾਂ ਦਾ ਆ ਕੇ ਪਤਾ ਸੁਰ ਲਓ। ਇਸ ਵੀਰ ਨੂੰ ਜਿਹੜੀ ਚੀਜ਼ ਦੀ ਲੋੜ ਹੈ, ਦਾਖਲ ਕਰਾ ਕੇ ਜ਼ਰੂਰ ਇਸ ਵੀਰ ਦਾ ਇਲਾਜ ਜਿਹੜਾ ਵਾ ਉਹ ਕਰਾਇਆ ਜਾਵੇ। ਸੋ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ, ਧੰਨਵਾਦ।